Ajit Web TV ਦੇ ਦਰਸ਼ਕਾਂ ਦਾ ਸਵਾਗਤ ਹੈ। ਤੇ ਦੋਸਤੋ, ਇੱਕ ਮਾਂ ਦਾ ਫਰਜ਼ ਇਹ ਨਹੀਂ ਹੁੰਦਾ ਕਿ ਬੱਚੇ ਨੂੰ ਜਨਮ ਦੇਤਾ, ਜਨਮ ਦੇਣ ਤੋਂ ਬਾਅਦ ਉਸ ਦੀ ਚੰਗੀ ਪਰਵਰਿਸ਼ ਕਰਨਾ ਅਤੇ ਉਸ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣਾ ਅਤੇ ਗਲਤ ਕੰਮਾਂ ਤੋਂ ਰੋਕਣਾ। ਲੇਕਿਨ ਜੇਕਰ ਮਾਂ ਹੀ ਆਪਣੇ ਬੱਚੇ ਨੂੰ ਸਹੀ ਦਿਸ਼ਾ ਵੱਲ ਲਿਜਾਣ ਦੀ ਬਜਾਏ ਗਲਤ ਕੰਮਾਂ ਵੱਲ ਲਿਜਾਣ ਲੱਗ ਪਵੇ, ਤਾਂ ਫਿਰ ਉਸ ਬੱਚੇ ਦਾ ਭਵਿੱਖ ਕੀ ਹੋਵੇਗਾ, ਇਹ ਤਾਂ ਤੁਸੀਂ ਭਲੀ ਭਾਂਤ ਹੀ ਜਾਣਦੇ ਹੋ। ਤਾਂ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਥਾਣਾ ਸੰਗਤ ਅਧੀਨ ਪੈਂਦੇ ਪਿੰਡ ਭਗਵਾਨਗੜ੍ਹ ਦਾ, ਜਿੱਥੇ ਕਿ ਇੱਕ ਮਾਂ ਅਤੇ ਉਸ ਦੇ ਬੇਟੇ ਪਾਸੋਂ ਬਠਿੰਡਾ ਦੀ ਪੁਲਿਸ ਨੇ ਨਾਜਾਇਜ਼ ਅਸਲਾ ਅਤੇ ਚਿੱਟਾ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਬਠਿੰਡਾ ਦਿਹਾਤੀ ਦੇ ਡੀਐਸਪੀ ਨੇ ਪੱਤਰਕਾਰਾਂ ਨੂੰ ਕੀ ਜਾਣਕਾਰੀ ਦਿੱਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਇਸ ਤਰ੍ਹਾਂ ਜੀ, ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸ਼੍ਰੀ ਹਰਜੀਤ ਸਿੰਘ ਆਈਪੀਐਸ ਬਠਿੰਡਾ ਰੇਂਜ ਬਠਿੰਡਾ ਡੀਆਈ ਸਾਹਿਬ, ਸ਼੍ਰੀ ਮਤੀ ਅਮਰੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਠਿੰਡਾ, ਇਹਨਾਂ ਦੀ ਰਹਿਨਮਾਈ ਹੇਠ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਜਿਹੜੀ ਚੱਲ ਰਹੀ ਹੈ, ਤਾਂ ਉਹਦੇ ਲੜੀ ਦੇ ਵਿੱਚ ਕੱਲ ਸਾਡੇ ਬਠਿੰਡਾ ਪੁਲਿਸ ਨੂੰ ਇੱਕ ਵੱਡੀ ਪ੍ਰਾਪਤੀ ਹੋਈ ਹੈ। ਏਐਸਆਈ ਹਰਮਨਜੀਤ ਸਿੰਘ ਸੀਆਈਏ 2 ਬਠਿੰਡਾ ਦੀ ਟੀਮ ਜੋ ਥਾਣਾ ਸੰਗਤ ਦੇ ਏਰੀਏ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਉਧਰ ਪੈਟਰੋਲਿੰਗ ਕਰ ਰਹੀ ਸੀ, ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਗਸ਼ਤ ਕਰ ਚੱਲ ਰਹੀ ਸੀ, ਤਾਂ ਉਹਨਾਂ ਨੂੰ ਦਾਣਾ ਮੰਡੀ ਦੇ ਨੇੜੇ ਇੱਕ ਬੁਲਟ ਮੋਟਰਸਾਈਕਲ ਖੜਾ ਮਿਲਿਆ ਤੇ ਜਿਸ ਦੇ ਕੋਲੇ ਇੱਕ ਔਰਤ ਖੜੀ ਸੀ, ਜਿਸ ਨੇ ਆਪਣਾ ਪੁੱਛਣ ਤੇ ਨਾਮ ਪਰਮਜੀਤ ਕੌਰ ਪਤਨੀ ਗੋਰਾ ਸਿੰਘ ਵਾਸੀ ਪਿੰਡ ਬੰਗੀ ਨਿਹਾਲ ਸਿੰਘ ਹਾਲ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਉਹ ਦੱਸਿਆ ਤੇ ਜਿਸ ਦੇ ਜਦੋਂ ਹੱਥ ਵਿੱਚ ਫੜਿਆ ਜਿਹੜਾ ਨਸ਼ੀਲਾ ਪਦਾਰਥ ਸੀ, ਉਹਨੂੰ ਚੈੱਕ ਕੀਤਾ ਤਾਂ 130 ਗ੍ਰਾਮ ਉਹਦੇ ਕੋਲੋਂ ਹੈਰੋਇਨ ਬਰਾਮਦ ਕੀਤੀ ਗਈ। ਤਾਂ ਨਾਲ ਹੀ ਜਦੋਂ ਜਿਹੜਾ ਮੋਟਰਸਾਈਕਲ ਸੀ ਬੁਲਟ PB 02 2 CV 7156, ਉਹਨੂੰ ਚੈੱਕ ਕੀਤਾ ਤਾਂ ਉਹਦੀ ਡਿੱਗੀ ਦੇ ਵਿੱਚੋਂ ਦੋ ਜਿਹੜੇ ਹੈਗੇ ਆ ਪਿਸਟਲ ਰਿਕਵਰ ਹੋਏ ਆ, ਜਿਹੜਾ ਇੱਕ 9 mm ਹੈ ਸਮੇਤ 6 ਕਾਰਤੂਸ ਹੈ ਤੇ ਇੱਕ ਦੇਸੀ ਕੱਟਾ ਜਿਹੜਾ ਪਿਸਟਲ ਹੈਗਾ ਉਹ ਬਰਾਮਦ ਹੋਇਆ। ਤੇ ਨਾਲ ਹੀ ਜਿਹੜਾ ਇਹਦੇ ਨਾਲ ਪਰਮਜੀਤ ਕੌਰ ਦੇ ਇਹਦਾ ਲੜਕਾ ਵੀ ਨਾਲ ਸੀਗਾ, ਜਿਹਦਾ ਨਾਂ ਹੈਗਾ ਰਣਜੀਤ ਸਿੰਘ ਉਰਫ ਸੱਪ, ਉਹ ਵੀ ਨਾਲ ਸੀ ਤੇ ਉਹ ਸਮੇਂ ਦੀ ਮੌਕੇ ਦੀ ਨਜ਼ਾਕਤ, ਹਨੇਰਾ ਸੀਗਾ ਉੱਥੇ, ਉਹ ਹਨੇਰੇ ਦਾ ਫਾਇਦਾ ਉਠਾ ਕੇ ਜਿਹੜਾ ਉੱਥੋਂ ਭੱਜਣ 'ਚ ਸਫਲ ਹੋ ਗਿਆ।
ਤਾਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਰਿਕਵਰੀ ਤੋਂ ਬਾਅਦ ਜਿਹੜਾ ਮੁਕੱਦਮਾ ਨੰਬਰ 139 ਮਿਤੀ 20/9/2025 ਅਧੀਨ ਧਾਰਾ 21 B 6185 NDPS act ਤੇ ਨਾਲ ਹੀ 2554 59 ਅਸਲਾ ਐਕਟ ਜਿਹੜਾ ਹੈਗਾ ਉਹ ਥਾਣਾ ਸੰਗਤ ਵਿਖੇ ਮੁਕੱਦਮਾ ਦਰਜ ਕਰ ਲਿਆ ਹੈ। ਪਰਮਜੀਤ ਕੌਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਅੱਜ ਇਸ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਜਿਹੜਾ ਉਸ ਤੋਂ ਬਾਅਦ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਜਿਹੜਾ ਦੂਸਰਾ ਇਹਦੇ ਨਾਲ ਦਾ ਜਿਹੜਾ ਲੜਕਾ ਹੈਗਾ ਰਣਜੀਤ ਸਿੰਘ, ਜਿਹੜਾ ਭੱਜ ਗਿਆ, ਉਹਨੂੰ ਫੜਨ ਲਈ ਵੀ ਜਿਹੜਾ ਬਠਿੰਡਾ ਪੁਲਿਸ ਪੂਰੀ ਤੇਜ਼ੀ ਨਾਲ ਜਿਹੜਾ ਹੈਗਾ ਇਹਦੀ ਭਾਲ ਕਰ ਰਹੀ ਹੈ ਤੇ ਗ੍ਰਿਫਤਾਰ ਕਰਕੇ ਜਲਦੀ ਜਿਹੜਾ ਹੈਗਾ ਇਹਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਏਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।